ਬਟਾਲਾ ਦੇ ਸੇਹ ਮੰਦਰ ਮਹਾਲੇ ਵਿੱਚ ਤੰਗ ਲਾਕੇ ਵਿੱਚ ਸੇਹ ਮੰਦਰਾ ਤੇ ਮਕਾਨਾਂ ਦੇ ਥੱਲਿਓ 15 ਫੁੱਟ ਡੂੰਗੀ ਜ਼ਮੀਨ ਤਾਂ ਸੀ ਹੋਇਆ ਨੁਕਸਾਨ ਦੇਖੋ ਹੈਰਾਨੀਜਨਕ ਤਸਵੀਰਾਂ ਬਟਾਲਾ ਦੇ ਪੁਰਾਣੇ ਇਲਾਕੇ ਸੇਹ ਮੰਦਰ ਮਹਾਲੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਇਤਿਹਾਸਕ ਸੇਹ ਮੰਦਰ ਦੇ ਨਾਲ ਲੱਗਦੇ ਘਰਾਂ ਦੇ ਥੱਲਿਓ ਜ਼ਮੀਨ ਕਰੀਬ 15 ਫੁੱਟ ਧਸ ਗਈ ਜੇਕਰ ਕੁਦਰਤ ਨੇ ਥੋੜੀ ਜਹੀ ਕਰੋਪੀ ਦਿਖਾਈ ਤਾਂ ਮੰਦਰ ਦਾ ਤਾਂ ਨੁਕਸਾਨ ਹੋਵੇਗਾ ਤੇ ਨਾਲ ਹੀ ਨਾਲ ਲੱਗਦੇ ਘਰਾਂ ਦਾ ਵੀ ਨੁਕਸਾਨ ਹੋ ਸਕਦਾ ਹੈ ਉੱਥੇ ਹੀ ਪ੍ਰਸ਼ਾਸਨ ਅਧਿਕਾਰੀਆਂ ਨੇ ਮੰਦਰ ਅਤੇ ਆਸ-ਪਾਸ ਦੇ ਘਰਾਂ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ ਨੇ ਰਿਪੋਰਟ ਆਰ ਡੀ ਰਾਮਾ ਉਹ ਅਪਡੇਟ ਕੀ ਕਾਰਵਾਈ ਕੀਤੀ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੁਆਂਢੋਂ ਜੀ ਨਾਲ ਮੇਰੀ ਗੱਡੀ ਡਾਰ ਹੋਈ ਤੁਸੀਂ ਗਰਵ ਜੀ ਤੁਸੀਂ ਤੁਹਾਡਾ ਨਾਮ ਜੀ ਗਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਪਰ ਆਇਆ ਤੇ ਉਹ ਕਹਿੰਦੇ ਜੀ ਇਹਨਾਂ ਨਾਲ ਗੱਲ ਕਰੋ ਉਹਦੇ ਕੋਲ ਕੰਮ ਹੈ ਤੇ ਮੈਂ ਉਸੇ ਨਾਲ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ 10 ਮਿੰਟਸ ਨਾਲ ਤੇ 10 ਮਿੰਟਸ ਕੋਲ ਉਹਨਾਂ ਨਾਲ ਗੱਲ ਨੂੰ 10 ਮਿੰਟ ਪਹੁੰਚ ਗਿਆ ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਹੁਣ ਕੋਲ ਟੀਮ ਸਾਰੀ ਆਣੀਆ ਸਾਰੇ ਰਲ ਮਿਲ ਕੇ ਪ੍ਰੈਸ਼ਨ ਹੋਏਗਾ ਇਹ ਇਕੱਲੇ ਪਰਫੋਰਮੈਂਸ ਦੇ ਲੈਵਲ ਦੀ ਗੱਲ ਹੈ ਸਰਕਾਰ ਵੀ ਨਹੀਂ ਵਾਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਕੋਈ ਥੱਲੇ ਜਾਏਗੀ ਨੀ ਟੀਮ ਜਾਂ ਕੋਈ ਹੋਰ ਨਾ ਕਰਨ ਨਹੀਂ ਪਤਾ ਲੱਗ ਸਕਦਾ ਤਾਂ ਨਿਕਸ਼ਾਨ ਬਹੁਤ ਹੋ ਸਕਦਾ ਹੈ ਜੀ ਨਿਕਸ਼ਾਨ ਲੱਭ ਰਿਹਾ ਜੇਕਰ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨਿਕਸ਼ਾਨ ਹੋ ਸਕਦਾ ਸੀ ਮੌਕੇ ਤੇ ਸਰ ਮੌਕੇ ਤੇ ਟੀਮਸ ਬਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿਸੇ ਦਾ ਕੋਈ ਕਾਰਨ ਹੈ ਕੀ ਬਣਿਆ ਸੀ ਉਸ ਤੋਂ ਬਾਅਦ ਇਸ ਤੇ ਕਾਰਵਾਈ ਕੀਤੀ ਜਾਏਗੀ ਜੀ ਇਸ ਵੀਡੀਓ ਦਾ ਪਾ ਇਹ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਗੇ ਦਾ ਅਗਲੇ ਸ਼੍ਰੀ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ ਸ਼ਿਫਟ ਹੋ ਕੇ 2 3 4 ਦਿਨ ਲਈ ਪਰ ਉਸ ਚੱਲਦੇ ਜਾਂਦਾ ਇਹਦਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਸਾਡੇ ਧਿਆਨ 'ਚ ਨਹੀਂ ਆਂਦਾ ਵੀ ਕਿਤੇ ਕਾਰਨ ਕੀ ਆ ਔਰ ਇਹਦਾ ਹੱਲ ਕੀ ਹੋ ਸਕਦਾ ਬਾਟ ਨੰਬਰ 22 'ਚ ਅਸੀਂ ਖੜੇ ਆ ਸ਼੍ਰੀ ਸ਼ੰਕਰ ਮਹਾਲਾ 'ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਹਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਹਦੇ ਹਲੇ ਕਾਲੀ ਬੈਠ ਗਈ ਆ ਔਰ ਇੱਕ ਨਾਲ ਮਕਾਨ ਆ ਉਹਦੀਆਂ ਲੀਹਾਂ ਸਮੇਤ 15-15 ਫੁੱਟ ਅੱਧੇ ਮਕਾਨ ਦਾ ਉਹ ਵੀ ਸਾਹ ਬੈਠ ਗਿਆ ਔਰ ਅੱਲੀ ਗੱਲ ਇਹ ਆ ਕਿ ਸਾਢੇ 3 ਘੰਟੇ ਲਗਾਤਾਰ ਐਸਟੀਐਮ ਸਾਹਿਬ ਨੂੰ ਫੋਨ ਕੀਤੇ ਐਸਟੀਐਮ ਸਾਹਿਬ ਨੇ ਮੇਰਾ ਵੀ ਪਹਿਲੇ ਕੋਈ ਵੀ 25 ਫੋਨ ਰਿਕਾਰਡ ਚੱਕ ਕੀਤੇ ਜਾ ਸਕਦੇ ਆ ਉਹਨਾਂ ਨੇ ਕਿਸੇ ਦਾ ਫੋਨ ਸੁਤਨਾ ਮੁਆਸਿਬ ਨਹੀਂ ਸਮਝਿਆ ਫਿਰ ਮੈਂ ਐਸਟੀਐਸ ਐਸਡੀਓ ਸਾਹਿਬ ਨੂੰ ਫੋਨ ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਹਾ ਸਾਡਾ ਤਾਂ ਫੋਨ ਐਸਜੀਐਮ ਸਾਹਿਬ ਨਹੀਂ ਐਸਜੀਐਮ ਸਾਹਿਬ ਨਹੀਂ ਸੁਣਦੇ ਤੇ ਹੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਹੈ ਇਹ ਸਾਢੇ 3 ਘੰਟੇ ਬਾਅਦ ਐਸਜੀ ਉੱਪਰ ਆਇਆ ਔਰ ਆ ਕੇ ਉਹਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਐ ਐਸਜੀ ਉਹਨੇ ਕੋਲ ਰਿਕਾਰਡ ਆ ਉਹਨਾਂ ਨੇ ਕਿਹਾ ਐਸਜੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਚੁਣਦੇ ਤੇ ਇੱਕ ਆ ਐਮਰਜੈਂਸੀ ਘਟਨਾ ਹੈ ਉੱਪਰ ਸਾਹਿਬ ਦਾ ਐਸਜੀ ਉੱਪਰ ਦਾ ਹੀ ਫੋਨ ਐਸਜੀਐਮ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਇਹ ਰੋਜ਼ ਇਸ ਏਰੀਆ 'ਚ بار-बार ਬੰਦ ਰਹਿੰਦਾ ਔਰ بار-बार ਖਿਆਤ ਕਰਨ ਤੋਂ ਬਾਅਦ 10-15 ਦਿਨ ਬੰਦ ਰਹਿੰਦਾ ਨਾ ਗੋਮਲੋਂ ਤੋਂ ਮਿੱਟੀ ਝਾੜ ਕੇ ਚੜ ਜਾਂਦੇ ਨੇ 1 ਤੋਂ 3 4 ਦਿਨ ਚੱਲਦਾ ਫਿਰ ਉੱਥੇ ਤੋਂ ਉੱਥੇ ਜੋ ਸੀਦਰ ਬਰਾਦ ਰਹਿੰਦਾ ਉਹਦੇ ਪਾਣੀ ਨੇ ਕੋਈ ਨਾ ਕੋਈ ਰਸਾ ਲਪਨਾ ਇਹ ਜੋ ਸਾਰੀ ਘਟਨਾ ਨਾ ਹੋ ਰਹੀਦੀ ਈ ਆ ਉਹੀ ਸੀਦਰ ਦੇ ਬਲਾਕ ਕਰਦੀ ਆ ਜਿਹੜਾ ਅੰਡਰਗ੍ਰਾਉਂਡ ਜਾਂਦਾ ਰਿਹਾ ਅੱਜ ਅਚਨਚੇ ਤੇ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਗਦੇ ਆ ਪਿਆ ਜਾਂ ਜਾਂਿਆ ਕੁਝ ਲੋਕ ਦਬ ਕੇ ਮਰ ਸਕਦੇ ਹੀ ਇਹ ਮਕਾਨ ਹੈ ਚਲੋ ਅੱਧਾ ਹਿੱਸਾ ਦਾ ਬੈਹ ਕੇ ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ ਇਹ ਮਕਾਨ ਵੀ ਉਸ ਵਲੇ ਬੈ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀਪਦਾ ਵੀ ਗੱਲ ਕਰਦਿਆ ਕਰਦਿਆ ਬੈ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਟਾਈਲ ਨਜ਼ਰ ਆਉਂਦੀਆਂ ਵੀ ਇਹਦੇ ਥੱਲੇ ਵੀ ਖਾਲੀ ਹੋ